ਬਹੁਤ ਜ਼ਿਆਦਾ ਅੱਗੇ ਲੱਗ ਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਵੀ ਵੋਟਾਂ ਪਾਈਆਂ ਤੇ ਪਵਾਈਆਂ ਸੀ, ਤਾਂ ਕਿ ਇਹਨਾਂ ਦਾ ਦੇਖੋ ਸਾਨੂੰ ਪੋਸਟਾਂ ਦੇਣਗੇ, ਟੀਚਰ ਲਾਉਣਗੇ। ਖੇਡਾਂ ਦੇ ਲੈਵਲ ਤੇ ਵਾਰ-ਵਾਰ ਗੱਲ ਕਰ ਰਹੇ ਸੀਗੇ, ਹਰਿਆਣਾ ਕਿੱਥੇ ਜਾ ਰਿਹਾ, ਪੰਜਾਬ ਨਹੀਂ ਜਾ ਰਿਹਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਭਰਤੀ ਨਹੀਂ ਕੀਤੇ ਟੀਚਰ। ਪਰ ਇਹਨਾਂ ਨੇ ਇਹ ਕਿਹਾ ਸੀ ਅਸੀਂ ਟੀਚਰਾਂ ਨੂੰ ਭਰਤੀ ਕਰਾਂਗੇ, ਖੇਡਾਂ ਦੇ ਲੈਵਲ ਨੂੰ ਉੱਚਾ ਚੱਕ ਕੇ ਨਵੇਂ ਪਲੇਅਰ ਪੈਦਾ ਕਰਾਂਗੇ। ਪਰ ਉਦੋਂ ਆਸ ਉਮੀਦ ਬੱਝੀ ਸੀ, ਪਰ ਆਸ ਉਮੀਦ ਲਗਭਗ ਹੁਣ ਸਰਕਾਰ ਦਾ ਸਾਲ ਡੇਢ ਸਾਲ ਰਹਿ ਗਿਆ, ਸਾਡੀ ਵੀ ਟੁੱਟਦੀ ਨਜ਼ਰ ਆ ਰਹੀ ਹੈ ਸਾਨੂੰ। ਤੇ ਆਪਦੇ ਹੱਕ ਲੈਣ ਲਈ ਜੋ ਕੁਝ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ ਜੀ, ਭਾਵੇਂ ਟੈਂਕੀ ਤੇ ਚੜ੍ਹਨਾ ਪਵੇ ਤੇ ਸਾਨੂੰ ਆਤਮਦਾਹ ਕਰਨਾ ਪਵੇ, ਉਸ ਤੋਂ ਵੀ ਪਿੱਛੇ ਨਹੀਂ ਹਟਾਂਗੇ। ਅਸੀਂ ਮਰ ਜਾਂਗੇ ਪਰ ਸਾਡੇ ਸਾਥੀਆਂ ਨੂੰ ਤਾਂ ਨੌਕਰੀ ਮਿਲੂਗੀ ਨਾ, ਜਿਹੜੇ ਲੋੜਵੰਦ ਹੈਗੇ ਆ।
16 ਦਸੰਬਰ 2021 ਦੇ ਵਿੱਚ ਸਾਡੀ ਇਹ ਐਡ ਆਈ ਸੀ, ਪਰੰਤੂ ਅਜੇ ਤੱਕ ਸਾਡੀ ਜਿਹੜੀ ਆ ਭਰਤੀ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਗਈ। ਸਾਡੇ ਨਾਲ ਹੀ ETT 5994 ਭਰਤੀ ਆਈ ਸੀ, ਉਹਨਾਂ ਨੂੰ ਜੁਆਇਨਿੰਗ ਲੈਟਰ ਵੀ ਦੇ ਦਿੱਤੇ ਗਏ, ਪਰੰਤੂ ਸਾਡਾ ਜਿਹੜਾ ਪੋਰਟਲ ਆਨਲਾਈਨ ਕਰਕੇ ਅਜੇ ਤੱਕ ਫਾਰਮ ਨਹੀਂ ਭਰਵਾਏ ਗਏ। ਇਸੇ ਰੋਸ ਵਜੋਂ ਜਿਹੜੇ ਆ ਸਾਡੇ ਸਾਥੀ ਪੰਜਾਬ ਦੇ ਜਿਹੜਾ ਕੀ ਆ ਪੰਜ ਜ਼ਿਲ੍ਹਿਆਂ ਦੇ ਅੰਦਰ ਵੱਖ-ਵੱਖ ਇੱਕੋ ਟਾਈਮ ਤੇ ਜਿਹੜਾ ਟੈਂਕੀ ਦੇ ਉੱਪਰ ਚੜ੍ਹੇ ਨੇ।
ਇਹ ਸਰਕਾਰ ਨੂੰ ਇਹ ਵੀ ਪਤਾ ਹੋਣਾ ਵੀ ਸਾਡੀਆਂ ਹਰਜੋਤ ਬੈਂਸ ਜੀ ਨਾਲ ਘੱਟ ਤੋਂ ਘੱਟ 40-50 ਮੀਟਿੰਗਾਂ ਹੋ ਗਈਆਂ ਹੋਣੀਆਂ। ਉਹਨਾਂ ਨੂੰ ਪਤਾ ਹੈ ਵੀ ਇਹ ਪੀਟੀਆਈ ਟੀਚਰ ਆ, ਇਹਨਾਂ ਦਾ ਕੋਰਸ ਅੱਜ ਤੱਕ ਇਹਨਾਂ ਦੀ ਪੋਸਟ ਨਹੀਂ ਆਈ, ਪਰ ਉਹਨਾਂ ਵੱਲੋਂ ਵੀ ਲਾਰਾ ਹੀ ਲਾਇਆ ਜਾਂਦਾ। ਸਰਕਾਰ ਕਹਿੰਦੀ ਆ ਪਰ ਕਰਦੀ ਕੁਛ ਨਹੀਂ ਗੀ।
ਮੈਨੂੰ ਲੱਗਦਾ ਗੱਲਾਂ 'ਚ ਹੀ ਸਾਰ ਕੇ ਚਲੇ ਜਾਂਦੇ ਆ, ਜਿੱਥੇ ਵੀ ਜਾਓ ਬਸ ਉਹਨਾਂ ਦੇ ਗੱਪ ਚੱਲੀ ਜਾਂਦੇ ਆ। ਬਾਕੀ ਹਾਂ ਠੀਕ ਹੈ, ਰੁਜ਼ਗਾਰ ਦੇ ਰਿਹਾ, ਪਰ ਸਾਨੂੰ ਜਦੋਂ ਅਸੀਂ ਜਦੋਂ ਮੰਨਾਂਗੇ ਜਦੋਂ ਸਾਡਾ ਆਨਲਾਈਨ ਪੋਰਟਲ ਆਨਲਾਈਨ ਕਰਕੇ ਸਾਨੂੰ ਭਰਤੀ ਕੀਤਾ ਜਾਵੇ।
ਸਰ ਪੱਲੇ ਬੇਰੁਜ਼ਗਾਰੀ ਆ ਜੀ, ਜਦੋਂ ਵੀ ਜਾਂਦੇ ਮੀਟਿੰਗ ਤੇ ਸਰ ਮਿੱਠੀ ਗੋਲੀ ਦੇ ਛੱਡਦੇ ਆ, ਬਸ ਕਰ ਰਹੇ ਆ, ਕਰਾ ਰਹੇ ਆ ਜੀ, ਤੇ ਅੱਗੋਂ ਰਿਜ਼ਲਟ ਸਰ ਕੁਝ ਨਹੀਂ ਨਿਕਲਦਾ ਜੀ।
ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਦਰਵਾਜ਼ੇ ਖੁੱਲੇ ਨੇ ਆਮ ਖਾਸ ਦੇ ਲਈ, ਜਦੋਂ ਮਰਜ਼ੀ ਆਓ, ਆ ਕੇ ਮਿਲੋ, ਹਰਾ ਪੈਨ ਤੁਹਾਡੇ ਲਈ ਚੱਲੂਗਾ।
ਲਗਭਗ 2-3 ਧਰਨੇ ਸੀਐਮ ਦੀ ਕੋਠੀ ਅੱਗੇ ਵੀ ਲਾ ਚੁੱਕੇ ਆ, ਪਰ ਉਹਨਾਂ ਨੇ ਸਾਨੂੰ ਅੱਜ ਤੱਕ ਮੀਟਿੰਗ ਨਹੀਂ ਦਿੱਤੀ। ਅਸੀਂ ਬੜੇ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ ਆ। ਇੱਕ ਵਾਰ ਗਿੱਦੜਬਾਹਾ ਮਿਲੇ ਸੀ, ਬਸ ਜਾਂਦੇ ਜਾਂਦੇ ਦੂਰੋਂ, ਹਾਂ ਤੁਹਾਡਾ ਮੈਨੂੰ ਪਤਾ ਹੈ, ਦਾ ਪਤਾ ਤੁਹਾਡਾ ਪਤਾ, ਇਹ ਕਹਿਤਾ, ਬਸ ਚੱਲ ਗਏ।
ਜ਼ਿੰਦਗੀ ਨਾਲ ਪਿਆਰ ਹੈ ਨਹੀਂ ਆਪਦੀ ਨਾਲ?
8ਵੀਂ 10ਵੀਂ ਚ ਪੜ੍ਹਦੇ ਨੇ। ਸੋਚਿਆ ਸੀ ਮੈਂ ਕਿ ਮੈਂ ਇੱਕ ਟੀਚਰ ਲੱਗਣਾ, ਪੀਟੀ ਟੀਚਰ ਲੱਗਣਾ ਹੈ, ਪਰ 20 ਸਾਲ ਦੇ ਨੇੜੇ ਤੇੜੇ ਹੋਣ ਵਾਲੇ ਆ ਲਗਭਗ, ਤੇ ਮੈਨੂੰ ਹਜੇ ਤੱਕ ਇਹ ਮੇਰਾ ਸੁਪਨਾ ਨਹੀਂ ਪੂਰਾ ਹੈ। ਜਦੋਂ ਸੁਪਨੇ ਨਹੀਂ ਪੂਰੇ ਨੇ, ਜ਼ਿੰਦਗੀ ਤੋਂ ਆਪਾਂ ਕੀ ਕਰਾਉਣਾ?
ਮੈਂ ਤਾਂ ਓਵਰੇਜ ਹੋ ਗਿਆ ਤੇ ਮੈਂ ਇਹਨਾਂ ਦਾ ਸਾਥੀਆਂ ਦਾ ਸਾਥ ਦੇਣ ਲਈ ਫਿਰ ਵੀ ਇਹਨਾਂ ਦੇ ਨਾਲ ਆਇਆਗਾ, ਠੀਕ ਹੈ। ਉਡੀਕਦੇ ਉਡੀਕਦੇ ਹੀ ਮੈਂ ਓਵਰੇਜ ਹੋ ਗਿਆਗਾ, ਤੇ ਜੇ ਕਿ ਇਹੀ ਪੋਰਟਲ 2021 ਦੇ ਵਿੱਚ ਆਨਲਾਈਨ ਹੁੰਦਾ ਤਾਂ ਮੈਂ ਭਰਤੀ ਪ੍ਰਕਿਰਿਆ ਦੇ ਵਿੱਚ ਬੈਠਣ ਯੋਗ ਸੀਗਾ।
ਇਸ ਵੇਲੇ ਅਸੀਂ ਬਠਿੰਡੇ ਦੇ ਵਿੱਚ ਹਾਂ, ਜਿੱਥੇ ਪੀਟੀਆਈ 2000 ਬੇਰੁਜ਼ਗਾਰ ਜਥੇਬੰਦੀ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਜਿਨ੍ਹਾਂ ਦੇ ਦੋ ਸਾਥੀ ਜਿਹੜੇ ਨੇ ਉਹ ਇਸ ਵੇਲੇ ਪਾਣੀ ਵਾਲੀ ਟੈਂਕੀ ਤੇ ਖੜੇ ਨੇ ਤੇ ਬਾਕੀ ਨੌਜਵਾਨ ਇਸ ਵੇਲੇ ਪਿੱਛੇ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ ਦੇ ਨਾਅਰੇਬਾਜ਼ੀ ਜਿਹੜੇ ਆ ਕਰ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਡੇ ਦੋ ਸਾਥੀ ਟੈਂਕੀ ਤੇ ਚੜੇ ਨੇ, ਕੀ ਕਾਰਨ ਹੈ ਇੱਥੇ ਤੁਸੀਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾ ਰਹੇ ਹੋ?
ਸਰ, ਪਹਿਲਾਂ ਤਾਂ ਧੰਨਵਾਦ, ਤੁਸੀਂ ਬੇਰੁਜ਼ਗਾਰਾਂ ਦੀ ਖਬਰਸਾਰ ਲੈਣ ਆਏ ਹੋ ਜੀ। 2006 ਤੋਂ ਬਾਅਦ ਪੀਟੀਆਈ ਅਧਿਆਪਕ ਭਰਤੀ ਨਹੀਂ ਕੀਤੇ ਗਏ। 16 ਦਸੰਬਰ 2021 ਦੇ ਵਿੱਚ ਸਾਡੀ ਇਹ ਐਡ ਆਈ ਸੀ, ਪਰੰਤੂ ਅਜੇ ਤੱਕ ਸਾਡੀ ਜਿਹੜੀ ਹੈ ਭਰਤੀ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਗਈ। ਸਾਡੇ ਨਾਲ ਹੀ ETT 994 ਭਰਤੀ ਆਈ ਸੀ, ਉਹਨਾਂ ਨੂੰ ਜੁਆਇਨਿੰਗ ਲੈਟਰ ਵੀ ਦੇ ਦਿੱਤੇ ਗਏ, ਪਰੰਤੂ ਸਾਡਾ ਜਿਹੜਾ ਪੋਰਟਲ ਆਨਲਾਈਨ ਕਰਕੇ ਅਜੇ ਤੱਕ ਫਾਰਮ ਨਹੀਂ ਭਰਵਾਏ ਗਏ। ਜਦੋਂ ਵੀ ਅਸੀਂ ਸਰਕਾਰ ਕੋਲੇ ਮੀਟਿੰਗ ਦੇ ਲਈ ਜਾਂਦੇ ਹਾਂ, ਸਾਨੂੰ ਇਹੀ ਗੱਲ ਕਹੀ ਜਾਂਦੀ ਹੈ, ਅੱਜ ਤੋਂ 2 ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਤੁਹਾਡੀ ਜਿਹੜੀ ਹੈ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਊਗੀ। ਪਿਛਲੇ ਦਿਨੀ ਜਿਹੜਾ ਕੀ ਹੈ 16 ਅਪ੍ਰੈਲ ਨੂੰ ਅਸੀਂ ਸਿੱਖਿਆ ਵਿਭਾਗ ਦੇ ਬਾਹਰ ਬੈਠੇ ਸੀ, ਘੱਟੋ ਘੱਟ ਅਸੀਂ 500 ਪਲੱਸ ਬੰਦਾ ਸੀ ਉੱਥੇ ਇਕੱਠੇ ਹੋਏ ਸੀ। ਤਾਂ ਉੱਥੇ ਵਿਭਾਗ ਨੇ ਸਾਨੂੰ ਇਹ ਗੱਲ ਕਹੀ, 2 ਜਾਂ 3 ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿਆਂਗੇ। ਪਰੰਤੂ ਤੁਸੀਂ ਅੱਜ ਦੇਖੋ, ਅੱਜ 28 ਤਰੀਕ ਹੋ ਗਈ ਹੈ, ਪਰ ਅਜੇ ਤੱਕ ਸਾਡਾ ਜਿਹੜਾ ਪੋਰਟਲ ਆਨਲਾਈਨ ਕਰਕੇ ਫਾਰਮ ਭਰਨ ਦੀ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਗਈ। ਇਸੇ ਰੋਸ ਵਜੋਂ ਜਿਹੜੇ ਆ ਸਾਡੇ ਸਾਥੀ ਪੰਜਾਬ ਦੇ ਜਿਹੜਾ ਕੀ ਆ 5 ਜ਼ਿਲ੍ਹਿਆਂ ਦੇ ਅੰਦਰ ਵੱਖ-ਵੱਖ ਇੱਕੋ ਟਾਈਮ ਤੇ ਜਿਹੜਾ ਟੈਂਕੀ ਦੇ ਉੱਪਰ ਚੜ੍ਹੇ ਨੇ ਜੀ।
ਪਰ ਇਹ ਸਰਕਾਰ ਤਾਂ ਕਹਿੰਦੀ ਹੈ ਕਿ ਰੁਜ਼ਗਾਰ ਜਿੰਨਾ ਅਸੀਂ ਮੁਹੱਈਆ ਕਰਵਾਇਆ ਕਿਸੇ ਨੇ ਕਰਵਾਇਆ ਨਹੀਂ, ਪਰ ਤੁਸੀਂ ਕਹਿੰਦੇ ਹੋ ਕਿ ਸਾਨੂੰ ਰੁਜ਼ਗਾਰ ਤੱਕ ਸਾਡਾ ਪੋਰਟਲ ਨਹੀਂ ਆਨਲਾਈਨ ਕੀਤੇ ਗਏ।
ਸਰ, 2021 ਦਾ ਜਿਹੜਾ ਕੀ ਹੈ ਸਾਡਾ ਇਸ਼ਤਿਹਾਰ ਆਇਆ ਹੋਇਆ, ਪਰ ਅਜੇ ਤੱਕ ਸਾਡਾ ਜਿਹੜਾ ਕੀ ਹੈ ਪੋਰਟਲ ਆਨਲਾਈਨ ਨਹੀਂ ਕੀਤਾ ਗਿਆ। ਜਿੱਥੋਂ ਤੱਕ ਕੀ ਹੈ ਸਿੱਖਿਆ ਮੰਤਰੀ ਸਾਡੇ ਲਈ ਪੋਜ਼ੀਟਿਵ ਜ਼ਰੂਰ ਨੇ, ਜਦੋਂ ਵੀ ਗਏ ਆ ਉਹਨਾਂ ਨੇ ਹਰ ਇੱਕ ਅਫਸਰ ਨੂੰ ਕਿਹਾ ਭਾਈ ਜੀ ਇਹਨਾਂ ਦਾ ਕੰਮ ਸ਼ੁਰੂ ਕਰੋ। ਪਤਾ ਨਹੀਂ ਵੀ ਅਫਸਰਸ਼ਾਹੀ ਨੂੰ ਕੋਈ ਪ੍ਰੋਬਲਮ ਹੈ ਸਾਡੇ ਤੋਂ ਜਾਂ ਕੀ ਚੱਕਰ ਹੈ। ਤਾਂ ਜਦੋਂ ਸਾਡੀ ਫਾਈਲ ਤੁਰਦੀ ਹੈ, ਕੋਈ ਅਫਸਰ ਛੁੱਟੀ ਲੈ ਕੇ ਚਲੇ ਜਾਂਦਾ ਜਾਂ ਉਹਨੂੰ ਕਿਤੇ ਨਾ ਕਿਤੇ ਉਹ ਛੁੱਟੀ ਲੈ ਕੇ ਜੋ ਦਿੱਲੀ ਅੱਜ ਮੀਟਿੰਗ ਤੇ ਗਏ ਆ, ਇਹ ਕਹਿ ਕੇ ਦਫ਼ਤਰਾਂ ਦੇ ਵਿੱਚੋਂ ਸਾਨੂੰ ਵਾਪਸ ਮੋੜ ਦਿੱਤਾ ਜਾਂਦਾ।
ਕਿ ਹੁਣ ਇਹ ਰੁਜ਼ਗਾਰ ਦੇਣ ਵਾਲੀ ਸਰਕਾਰ ਦੇ ਸੱਤਾ ਦੇ ਵਿੱਚ ਵੀ ਤੁਹਾਨੂੰ ਟੈਂਕੀਆਂ ਤੇ ਚੜ੍ਹ ਕੇ ਰੁਜ਼ਗਾਰ ਮੰਗਣਾ ਪਊ?
ਦੇਖੋ ਸਰ, ਸਾਨੂੰ ਬਹੁਤ ਹੀ ਲੰਬਾ ਸਮਾਂ ਹੋ ਗਿਆ ਜਿਹੜੀ ਇਹ 2000 ਪੀਟੀਆਈ ਪੋਸਟਾਂ ਦਾ ਜਿਹੜਾ ਪੋਰਟਲ ਸਾਡਾ ਹਜੇ ਤੱਕ ਆਨਲਾਈਨ ਨਹੀਂ ਕੀਤਾ। ਇਹ ਸਰਕਾਰ ਵੀ ਜਦੋਂ ਦੀ ਆਈ ਹੈ, ਲੰਬੇ ਸਮੇਂ ਤੋਂ ਅਸੀਂ ਮੀਟਿੰਗਾਂ ਕਰਦੇ ਜਾ ਰਹੇ ਹਾਂ, ਪਰੰਤੂ ਹਜੇ ਤੱਕ ਵੀ ਸਾਡਾ ਜਿਹੜਾ 2000 ਪੀਟੀਆਈ ਪੋਸਟਾਂ ਦਾ ਪੋਰਟਲ ਹੈ ਉਹ ਜਿਹੜਾ ਕਿ ਹਾਲੇ ਤੱਕ ਵੀ ਸਾਡਾ ਆਨਲਾਈਨ ਨਹੀਂ ਕੀਤਾ ਗਿਆ।
ਤੇ ਜਦੋਂ ਤੁਸੀਂ ਜਾਂਦੇ ਹੋ, ਮੀਟਿੰਗ ਹੁੰਦੀ ਹੈ, ਤਾਂ ਉਦੋਂ ਕੀ ਜਵਾਬ ਹੁੰਦਾ ਸਰਕਾਰ ਦਾ?
ਦੇਖੋ ਜੀ, ਜਦੋਂ ਵੀ ਅਸੀਂ ਮੀਟਿੰਗ ਕਰਨ ਸਿੱਖਿਆ ਮੰਤਰੀ ਸਾਹਿਬ ਨਾਲ ਜਾਂਦੇ ਹਾਂ ਜੀ, ਉਹਨਾਂ ਵੱਲੋਂ ਇਹੀ ਹਰ ਵਾਰ ਕਿਹਾ ਜਾਂਦਾ ਵੀ ਤੁਹਾਡਾ ਜਲਦੀ ਜਿਹੜਾ ਪੋਰਟਲ ਹੈ 2000 ਪੀਟੀਆਈ ਪੋਸਟਾਂ ਦਾ ਉਹ ਜਲਦੀ ਆਨਲਾਈਨ ਕਰ ਦਿਆਂਗੇ, ਪਰੰਤੂ ਹਜੇ ਤੱਕ ਵੀ ਦੇਖੋ ਜੀ ਅੱਜ 28 ਡੇਟ ਹੋ ਗਈ ਹੈ ਅਪ੍ਰੈਲ ਦੀ, ਬਹੁਤ ਲੰਬਾ ਸਮਾਂ ਹੋ ਗਿਆ ਜਿਹੜਾ ਕਿ ਪੋਸਟਾਂ ਦਾ ਪੋਰਟਲ ਆਨਲਾਈਨ ਨਹੀਂ ਕੀਤਾ ਜਾ ਰਿਹਾ ਜੀ।
ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਅੱਜ ਹੱਥਾਂ ਦੇ ਵਿੱਚ ਬੈਨਰ ਨੇ, ਕੀ ਗੱਲ?
ਸਰ, ਇਹ ਸਾਰਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੇਰੁਜ਼ਗਾਰੀ ਦਾ ਤਾਂ ਮੇਨ ਮੁੱਦਾ ਹੈ, ਉਹਨੂੰ ਕੋਈ ਸਰਕਾਰ ਲੈ ਹੀ ਨਹੀਂ ਰਹੀ। ਕਹਿ ਤਾਂ ਰਹੀ ਹੈ ਇਹ ਸਰਕਾਰ, ਕਹਿੰਦੀ ਤਾਂ ਹੈ ਕਿ ਅਸੀਂ ਬੇਰੁਜ਼ਗਾਰ ਘੱਟ ਕਰਾਂਗੇ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਸਾਨੂੰ ਵੀ ਤਾਂ ਸਾਨੂੰ 2021 ਤੋਂ ਅਸੀਂ ਇਹ ਆਪਦਾ ਪ੍ਰੋਟੈਸਟ ਕਰੀ ਆ ਰਹੇ ਹਾਂ, ਪਰ ਸਾਡੇ ਅਜੇ ਤੱਕ ਆਨਲਾਈਨ ਸੁਣਵਾਈ ਨਹੀਂ ਹੋਈ। ਕਿ ਹਰ ਵਾਰ ਇਹੀ ਕਿਹਾ ਜਾਂਦਾ ਸਿੱਖਿਆ ਮੰਤਰੀ ਵੱਲੋਂ ਕਿ ਤੁਹਾਡਾ ਆਨਲਾਈਨ ਪੋਰਟਲ ਅਸੀਂ ਹੁਣ ਅਗਲੇ ਹਫਤੇ ਕਰ ਰਹੇ ਹਾਂ, ਆਹ ਹਫਤੇ ਆ ਰਿਹਾ, ਪਿਛਲੇ ਹਫਤੇ ਆ ਰਿਹਾ, ਐਦਾਂ ਕਰਦੇ ਕਰਦੇ ਸਾਨੂੰ ਤਾਂ 2021 ਤੋਂ ਲੈ ਕੇ 2025 ਤੱਕ ਸਾਨੂੰ ਤਾਂ ਐਦਾਂ ਹੀ ਬੈਨਰ ਲੈ ਕੇ ਰੋਡਾਂ ਦੇ ਉੱਪਰ ਪ੍ਰਦਰਸ਼ਨ ਕਰਨਾ ਪੈ ਰਿਹਾ।
ਪਰ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਕਿ ਅਧਿਆਪਕਾਂ ਦੀ ਅਸਲੀ ਜਗ੍ਹਾ ਟੈਂਕੀਆਂ ਨਹੀਂ, ਸਕੂਲ ਨੇ, ਉੱਥੇ ਜਾਓ।
ਇਹ ਤਾਂ ਹੁਣ ਉਹਨਾਂ ਨੂੰ ਪੁੱਛੋ ਜਾ ਕੇ, ਕਿਉਂਕਿ ਉਹ ਗੱਲਾਂ ਮੈਨੂੰ ਲੱਗਦਾ ਗੱਲਾਂ 'ਚ ਹੀ ਸਾਰ ਕੇ ਚਲੇ ਜਾਂਦੇ ਆ। ਜਿੱਥੇ ਵੀ ਜਾਓ ਬਸ ਉਹਨਾਂ ਦੇ ਗੱਪ ਚੱਲੀ ਜਾਂਦੇ ਆ। ਬਾਕੀ ਹਾਂ ਠੀਕ ਹੈ, ਰੁਜ਼ਗਾਰ ਦੇ ਰਿਹਾ, ਪਰ ਸਾਨੂੰ ਜਦੋਂ ਅਸੀਂ ਜਦੋਂ ਮੰਨਾਂਗੇ ਜਦੋਂ ਸਾਡਾ ਆਨਲਾਈਨ ਪੋਰਟਲ ਆਨਲਾਈਨ ਕਰਕੇ ਸਾਨੂੰ ਭਰਤੀ ਕੀਤਾ ਜਾਵੇਗਾ।
ਕੀ ਲੱਗਦਾ ਬਾਈ ਕਿ ਇਦਾਂ ਰੁਜ਼ਗਾਰ ਮਿਲੂ ਹੁਣ ਫਿਰ ਟੈਂਕੀਆਂ ਤੇ ਚੜ੍ਹ ਕੇ?
ਸਰ, ਇਹ ਸਰਕਾਰ ਦੀਆਂ ਵਾਰ-ਵਾਰ ਨੀਤੀਆਂ ਚੱਲ ਰਹੀਆਂ ਜੀ। ਸਾਡੇ ਪੋਰਟਲ ਨੂੰ ਵਾਰ-ਵਾਰ ਗਾਂਹ ਦੀ ਗਾਂਹ ਐਕਸਟੈਂਡ ਕਰਕੇ ਡੇਟ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਅਸੀਂ ਵਾਰ-ਵਾਰ ਆਹ ਪ੍ਰਦਰਸ਼ਨ ਕਰਨ ਲਈ ਮਜਬੂਰ ਹੋ ਰਹੇ ਹਾਂ ਜੀ।
ਜਦੋਂ ਜਾ ਕੇ ਗੱਲਬਾਤ ਕਰਦੇ ਹੋ, ਸੁਣਦਾ ਗੱਲਬਾਤ ਜਾਂ ਨਹੀਂ ਸੁਣੀ ਜਾਂਦੀ?
ਸਰ, ਪੋਜ਼ਿਟਿਵ ਵੇ ਨਾਲ ਗੱਲਬਾਤ ਸੁਣਦੇ ਆ ਜੀ, ਸਾਰਾ ਵਧੀਆ ਡੀਲ ਕਰਦੇ ਆ, ਪਰ ਬਾਅਦ ਦਾ ਰਿਜ਼ਲਟ ਉਦੋਂ ਹੀ ਪਤਾ ਲੱਗਦਾ ਜਦੋਂ ਡੇਟ ਗਾਂਹ ਦੀ ਗਾਂਹ ਪੈਂਦੀ ਰਹੀ ਹੈ,
ਜਦੋਂ ਅੱਗੇ ਦੀ ਅੱਗੇ ਪਾਈ ਜਾਂਦੀ। ਭਾਈ, ਇਸ ਸਰਕਾਰ ਦੇ ਵਿੱਚ ਵੀ ਸੜਕਾਂ ਤੇ, ਇਸ ਸਰਕਾਰ ਦੇ ਵਿੱਚ ਵੀ ਹੱਥਾਂ ਦੇ ਵਿੱਚ ਬੈਨਰ ਬੇਰੁਜ਼ਗਾਰੀ ਦੇ, ਤਾਂ ਕਹਿੰਦੇ ਨੇ ਕਿ ਰੁਜ਼ਗਾਰ ਵੰਡ ਰਹੇ ਆ।
ਬਾਈ ਜੀ, ਸਾਨੂੰ ਜਿਹੜਾ 2021 ਦੇ ਵਿੱਚ ਹੈ ਨਾ ਇਹ ਪੋਰਟਲ ਆਨਲਾਈਨ ਕਰਨ ਲਈ ਉਹ ਆਖਿਆ ਗਿਆ ਸੀ ਹੈ ਨਾ। ਮੈਨੂੰ ਇਹ ਯੂਨੀਅਨ ਨਾਲ ਟਾਈਮ ਕਾਫੀ ਹੋ ਗਿਆ ਜੁੜੀ ਨੂੰ। ਆ ਮੇਰਾ ਦੇਖ ਸਕਦੇ ਹੋ ਤੁਸੀਂ ਆਧਾਰ ਕਾਰਡ ਹੈ ਨਾ, ਤੇ ਮੇਰੀ 40 ਸਾਲ ਦੀ ਏਜ ਹੋ ਗਈ ਆ, ਜਦ ਕਿ 2021 ਦੇ ਵਿੱਚ ਮੇਰੀ 37 37 35 37 ਸਾਲ ਦੀ ਏਜ ਬਣਦੀ ਸੀਗੀ, ਠੀਕ ਆ। ਆਈਡੀ ਪ੍ਰੂਫ ਮੇਰੇ ਕੋਲੇ ਆ। 4 ਤੋਂ 5 ਸਾਲ ਆ ਜਿਹੜੇ ਸਰਕਾਰ ਨੇ ਆ, 3 ਸਾਲ ਆਪਣੀ ਸਰਕਾਰ ਨੇ ਇਹਨੇ ਸਾਡੇ ਬਿਲਕੁਲ ਉਹ ਕਰਤੇ ਆ ਵੇਸਟ। ਜਿਹੜੇ ਬੇਰੁਜ਼ਗਾਰ ਆ ਉਹ ਦਿਨੋਂ ਦਿਨ ਵਿਚਾਰਿਆਂ ਦੀ ਗਿਣਤੀ ਵੱਧਦੀ ਜਾਂਦੀ ਹੈ। ਇਸੇ ਕਰਕੇ ਸਾਨੂੰ ਜਿਹੜਾ ਹੁਣ ਇਸ ਵਕਤ ਇਹ ਜਿਹੜਾ ਪੋਰਟਲ ਔਨ ਕਰਾਉਣ ਲਈ ਇਹ ਤੇ ਚੜ੍ਹਨਾ ਪਿਆ ਗਾ।
ਪਰ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਕਿ ਟੈਂਕੀਆਂ ਤੇ ਜਗ੍ਹਾ ਨਹੀਂ, ਸਕੂਲਾਂ ਦੇ ਵਿੱਚ ਜਗ੍ਹਾ, ਤੁਹਾਡੀ ਕਾਲਜਾਂ ਦੇ ਵਿੱਚ ਜਗ੍ਹਾ, ਉੱਥੇ ਜਾ ਕੇ ਨੌਕਰੀਆਂ ਕਰੋ।
ਤੇ ਭਾਜੀ ਫਿਰ ਸਾਨੂੰ ਕੀ ਲੋੜ ਸੀਗੀ ਇਹ ਚੀਜ਼ਾਂ ਕਰਨ ਦੀ ਹੈ ਨਾ? ਜੇ ਸਾਨੂੰ ਰੁਜ਼ਗਾਰ ਮਿਲਿਆ ਹੁੰਦਾ, ਪੀਟੀਆਈ ਪੋਸਟਾਂ ਦਾ ਪੋਰਟਲ 2021 ਚ ਆਨਲਾਈਨ ਕੀਤਾ ਹੁੰਦਾ ਤਾਂ ਸਾਨੂੰ ਕੋਈ ਲੋੜ ਹੀ ਨਹੀਂ ਸੀਗੀ। ਮੈਂ ਤਾਂ ਓਵਰੇਜ ਹੋ ਗਿਆ ਤੇ ਮੈਂ ਇਹਨਾਂ ਦਾ ਸਾਥੀਆਂ ਦਾ ਸਾਥ ਦੇਣ ਲਈ ਫਿਰ ਵੀ ਇਹਨਾਂ ਦੇ ਨਾਲ ਆਇਆਂਗਾ, ਠੀਕ ਹੈ।
ਤੁਸੀਂ ਓਵਰੇਜ ਹੋ ਗਏ?
ਹਾਂ, ਅੱਜ ਤੋਂ ਮੇਰੀ ਕੱਲ, ਹਾਂ, ਉਡੀਕਦੇ ਉਡੀਕਦੇ ਮੈਂ ਓਵਰੇਜ ਹੋ ਗਿਆਗਾ। ਤੇ ਜੇ ਕਿ ਇਹੀ ਪੋਰਟਲ 2021 ਦੇ ਵਿੱਚ ਆਨਲਾਈਨ ਹੁੰਦਾ ਤਾਂ ਮੈਂ ਇਹ ਭਰਤੀ ਪ੍ਰਕਿਰਿਆ ਦੇ ਵਿੱਚ ਬੈਠਣ ਯੋਗ ਸੀਗਾ, ਪਰ ਅੱਜ ਮੈਂ ਇਹ ਭਰਤੀ ਪ੍ਰਕਿਰਿਆ ਤੋਂ ਬਾਹਰ ਆਂਗਾ। ਪਰ ਮੈਂ ਆਪਣੇ ਸਾਥੀਆਂ ਦਾ ਸਾਥ ਨਹੀਂ ਛੱਡਾਂਗਾ, ਜਿੰਨਾ ਚਿਰ ਇਹ ਪੋਰਟਲ ਆਨਲਾਈਨ ਨਹੀਂ ਕਰਦੇ ਓਨਾ ਚਿਰ ਮੈਂ ਇਹਨਾਂ ਦਾ ਸਾਥ ਜ਼ਰੂਰ ਦੇਵਾਂਗਾ।
ਕੀ ਕਹੋਗੇ ਬਾਈ ਕਿ ਅੱਜ ਹੱਥ ਦੇ ਵਿੱਚ ਬੈਨਰ ਲਈ ਖੜੇ ਹੋ, ਬੇਰੁਜ਼ਗਾਰੀ ਦਾ ਬੈਨਰ ਹੱਥ ਦੇ ਵਿੱਚ ਆ, ਪਰ ਸਰਕਾਰ ਕਹਿੰਦੀ ਹੈ ਕਿ ਰੁਜ਼ਗਾਰ ਅਸੀਂ ਬਹੁਤ ਦਿੱਤਾ ਹੈ।
ਸਰ, ਸਾਨੂੰ ਕਾਫੀ ਲੰਮਾ ਟਾਈਮ ਹੋ ਗਿਆ ਜੀ, 2021 ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਜੀ। ਮੰਨ ਲਓ ਕਹਿ ਰਿਹਾ ਵੀ ਜਲਦੀ ਪੋਰਟਲ ਆਨਲਾਈਨ ਕਰਵਾ ਰਹੇ ਹਾਂ, ਪਰ ਅਜੇ ਤੱਕ ਆਨਲਾਈਨ ਨਹੀਂ ਹੋਇਆ ਜੀ। ਬਸ ਇੱਕ ਆਸ ਤੇ ਹੀ ਆਸਰੇ ਤੁਰੇ ਫਿਰਦੇ ਹਾਂ ਜੀ।
ਕਿੰਨਾ ਪੜ੍ਹੇ ਲਿਖੇ ਹੋ ਬਾਈ?
ਸਰ, ਮੈਂ ਗ੍ਰੈਜੂਏਸ਼ਨ ਕਰੀ ਆ ਜੀ, ਨਾਲ ਬੀਪੀਐਡ ਕਰੀ ਹੋਈ ਜੀ, ਸੀਪੀਐਡ ਪਲੱਸ ਬੀਪੀਐਡ।
ਸੀਪੀਐਡ ਪਲੱਸ ਬੀਪੀਐਡ ਕਰੀ।
ਹਾਂਜੀ।
ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਪੱਲੇ ਬੇਰੁਜ਼ਗਾਰੀ ਹੋਈ?
ਸਰ, ਪੱਲੇ ਬੇਰੁਜ਼ਗਾਰੀ ਆ ਜੀ। ਜਦੋਂ ਵੀ ਜਾਂਦੇ ਮੀਟਿੰਗ ਤੇ ਸਰ ਮਿੱਠੀ ਗੋਲੀ ਦੇ ਛੱਡਦੇ ਆ, ਬਸ ਕਰ ਰਹੇ ਆ, ਕਰਾ ਰਹੇ ਆ ਜੀ, ਤੇ ਅੱਗੋਂ ਰਿਜ਼ਲਟ ਸਰ ਕੁਝ ਨਹੀਂ ਨਿਕਲਦਾ ਜੀ।
ਅੱਗੋਂ ਕੁਝ ਨਹੀਂ ਨਿਕਲਦਾ। ਲਾਇਆ ਜੀ ਫੋਨ ਸਪੀਕਰ ਤੇ ਲਾ ਦਿਓ। ਤਾਂ ਜੋ ਬੇਰੁਜ਼ਗਾਰ ਟੈਂਕੀ ਦੇ ਉੱਪਰ ਚੜ੍ਹੇ ਨੇ, ਉਹ ਵੀ ਇਸ ਵੇਲੇ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।
ਟੈਂਕੀ ਤੇ ਕਿਉਂ ਚੜ੍ਹਨ ਦੀ ਜ਼ਰੂਰਤ ਪੈ ਗਈ ਤੁਹਾਨੂੰ?
ਸਾਡੀ ਜੀ 2008 ਤੋਂ ਬਾਅਦ ਪੋਸਟ ਨਹੀਂ ਕੱਢੀ ਗਈ ਪੀਟੀਆਈ ਦੀ ਕੋਈ ਵੀ।
ਜੀ।
ਮੈਂ ਲਗਭਗ 2013 ਦਾ ਪਾਸ ਆਊਟ ਹਾਂ ਤੇ ਮੈਨੂੰ ਇੱਕ ਵੀ ਮੌਕਾ ਅੱਜ ਤੱਕ ਇਹ ਨਹੀਂ ਮਿਲਿਆ ਕਿ ਮੈਂ ਆਪਦੇ ਆਪ ਨੂੰ ਸਾਬਤ ਕਰ ਸਕਾਂ, ਕੋਈ ਪੇਪਰ ਦੇ ਵਿੱਚ ਬੈਠਾ ਹੋਵਾਂ ਪੀਟੀਆਈ ਦੇ ਪੋਸਟ ਲਈ।
ਜੀ। ਹੂੰ।
2021 ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ 994 ਦੇ ਨਾਲ ਕੱਢਿਆ ਜਾਂਦਾ, ਜਿਹਦੇ ਵਿੱਚ ਕਿਹਾ ਜਾਂਦਾ ਕਿ 2000 ਪੀਟੀ ਤੇ 994 ਟੀਟੀ ਅਧਿਆਪਕਾਂ ਨੂੰ ਭਰਤੀ ਕੀਤਾ ਜਾਊਗਾ।
ਜੀ। ਜੀ।
994 ਦੀ ਭਰਤੀ ਕੰਪਲੀਟ ਹੋ ਕੇ ਉਹਨਾਂ ਨੇ ਜੁਆਇਨ ਵੀ ਕਰ ਲਏ, ਉਹ ਬਤੌਰ ਟੀਚਰ ਪੜ੍ਹਾ ਰਹੇ ਆ।
ਜੀ।
ਤੇ ਪਰ ਸਾਡਾ ਹਾਲੇ ਤੱਕ ਬਿਲਕੁਲ ਵੀ ਕੋਈ ਨਾ ਤਾਂ ਫਾਰਮ ਭਰਵਾਇਆ ਗਿਆ, ਨਾ ਕੋਈ ਸਾਨੂੰ ਆਸ ਉਮੀਦ ਆ।
ਜੀ।
ਸਰਕਾਰ ਵੱਲੋਂ ਹਰ ਵਾਰ ਮੀਟਿੰਗਾਂ ਦੇ ਵਿੱਚ ਇਹੀ ਕਿਹਾ ਜਾਂਦਾ ਕਿ ਤੁਹਾਡੇ ਤੋਂ ਜਲਦ ਕਰ ਰਹੇ ਹਾਂ, ਜਲਦ ਕਰ ਰਹੇ ਹਾਂ। ਸਾਨੂੰ ਲਗਭਗ ਵੀ 4 ਸਾਲ ਤੋਂ ਅਸੀਂ ਇਹੀ ਸੁਣਦੇ ਆ ਰਹੇ ਹਾਂ ਕਿ ਜਲਦ ਤੁਹਾਡਾ ਪੋਰਟਲ ਆਨਲਾਈਨ ਕੀਤਾ ਜਾਊਗਾ, ਪਰ ਸਾਨੂੰ ਅੱਜ ਨਿਰਾਸ਼ ਹੋ ਕੇ ਟੈਂਕੀ ਤੇ ਚੜ੍ਹਨਾ ਪਿਆ, ਕਿਉਂਕਿ ਸਾਨੂੰ ਨਹੀਂ ਲੱਗਦਾ ਵੀ ਸਾਡੇ ਫਾਰਮ ਭਰਵਾਏ ਜਾਣਗੇ, ਉਦੋਂ ਨੂੰ ਅਸੀਂ ਓਵਰੇਜ ਹੋ ਜਾਵਾਂਗੇ ਤੇ ਬਹੁਤ ਸਾਰੇ ਸਾਥੀ ਸਾਡੇ ਓਵਰੇਜ ਹੋ ਚੁੱਕੇ ਆ।
ਪਰ
ਇਸ ਕਰਕੇ ਅਸੀਂ ਅੱਜ ਇਹ ਕਦਮ ਚੁੱਕਿਆ।
ਸਰਕਾਰ ਤਾਂ ਇਹ ਕਹਿੰਦੀ ਹੈ ਕਿ ਅਧਿਆਪਕਾਂ ਦੀ ਜਗ੍ਹਾ ਟੈਂਕੀਆਂ ਤੇ ਨਹੀਂ ਹੁੰਦੀ, ਉਹਨਾਂ ਦੀ ਜਗ੍ਹਾ ਸਕੂਲਾਂ ਦੇ ਵਿੱਚ ਆ, ਕਾਲਜਾਂ ਦੇ ਵਿੱਚ ਆ।
ਸਰ, ਜੇ ਸਰਕਾਰ ਇਹ ਕਹਿੰਦੀ ਹੈ, ਸਰਕਾਰ ਨੂੰ ਇਹ ਵੀ ਪਤਾ ਹੋਣਾ ਵੀ ਸਾਡੀਆਂ ਹਰਜੋਤ ਬੈਂਸ ਜੀ ਨਾਲ ਘੱਟ ਤੋਂ ਘੱਟ 40-50 ਮੀਟਿੰਗਾਂ ਹੋ ਗਈਆਂ ਹੋਣੀਆਂ।
ਹੂੰ।
ਉਹਨਾਂ ਨੂੰ ਪਤਾ ਹੈ ਵੀ ਇਹ ਪੀਟੀਆਈ ਟੀਚਰ ਆ, ਇਹਨਾਂ ਦਾ ਕੋਰਸ ਅੱਜ ਤੱਕ ਇਹਨਾਂ ਦੀ ਪੋਸਟ ਨਹੀਂ ਆਈ, ਪਰ ਉਹਨਾਂ ਵੱਲੋਂ ਵੀ ਲਾਰਾ ਹੀ ਲਾਇਆ ਜਾਂਦਾ।
ਹੂੰ।
ਸਰਕਾਰ ਕਹਿੰਦੀ ਆ ਪਰ ਕਰਦੀ ਕੁਛ ਨਹੀਂ ਗੀ। ਦੋ ਭਗਵੰਤ ਮਾਨ ਜੀ ਨੇ ਆਉਣ ਸਾਰ ਕਿਹਾ ਸੀ ਕਿ ਅਸੀਂ ਨਵੇਂ ਪੀਟੀਆਈ ਭਰਤੀ ਕਰਨ ਜਾ ਰਹੇ ਹਾਂ, ਖੇਡਾਂ ਦੇ ਲੈਵਲ ਨੂੰ ਅਸੀਂ ਉੱਚਾ ਚੱਕਾਂਗੇ, ਪ੍ਰਾਇਮਰੀ ਸਕੂਲਾਂ 'ਚ ਪੀਟੀਆਈ ਨੂੰ ਲੈ ਕੇ ਆ ਰਹੇ ਹਾਂ।
ਹੂੰ। ਹੂੰ।
ਲਗਭਗ ਉਹਨਾਂ ਨੇ 5 ਤੋਂ 6 ਵਾਰ ਬਿਆਨ ਵੱਡੇ ਪੰਡਾਲਾਂ ਦੇ ਵਿੱਚ ਵੀ ਦਿੱਤਾ, ਪਰ ਇਹ ਬਿਆਨ ਉਹਨਾਂ ਦੇ ਬਿਆਨ ਹੀ ਰਹਿ ਗਏ ਤੇ ਅਸੀਂ ਉਹ ਪੋਸਟਾਂ ਦੀ ਵੇਟ ਕਰਦੇ ਅੱਜ ਟੈਂਕੀਆਂ ਤੇ ਖੜੇ ਹਾਂ।
ਹੂੰ। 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 ਕੀ ਲੱਗਦਾ ਕਿ ਤੁਹਾਨੂੰ ਟੈਂਕੀਆਂ ਤੇ ਚੜ੍ਹ ਕੇ ਰੁਜ਼ਗਾਰ ਮਿਲੂ? ਸਹੀ ਆ? ਤੁਸੀਂ ਕੀ ਮੰਨਦੇ ਹੋ, ਸਹੀ ਆ ਟੈਂਕੀਆਂ ਤੇ ਚੜ੍ਹਨਾ?
ਤੇ ਆਪਦੇ ਹੱਕ ਲੈਣ ਲਈ ਜੋ ਕੁਛ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ ਜੀ, ਭਾਵੇਂ ਟੈਂਕੀ ਤੇ ਚੜ੍ਹਨਾ ਪਵੇ ਤੇ ਸਾਨੂੰ ਆਤਮਦਾਹ ਕਰਨਾ ਪਵੇ, ਉਸ ਤੋਂ ਵੀ ਪਿੱਛੇ ਨਹੀਂ ਹਟਾਂਗੇ।
ਹੂੰ।
ਅਸੀਂ ਮਰ ਜਾਂਗੇ ਪਰ ਸਾਡੇ ਸਾਥੀਆਂ ਨੂੰ ਤਾਂ ਨੌਕਰੀ ਮਿਲੂਗੀ ਨਾ, ਜਿਹੜੇ ਲੋੜਵੰਦ ਹੈਗੇ ਆ।
ਪਰ ਤੁਹਾਨੂੰ ਨਹੀਂ ਲੱਗਦਾ ਕਿ
ਬੱਚਿਆਂ ਦਾ ਭਵਿੱਖ ਵੀ ਤਾਂ ਅੱਗੇ ਦੇਖਣਾ ਨਾ। ਅੱਜ ਕੱਲ੍ਹ ਬੱਚੇ ਦੇਖੋ ਕਿੰਨੇ ਬਿਮਾਰ ਪੈ ਰਹੇ ਆ, ਕਿਉਂ? ਉਹਨਾਂ ਕੋਲੇ ਗਰਾਊਂਡ ਹੈ ਨੀ ਗੇ, ਟੀਚਰ ਹੈ ਨੀ ਗੇ, ਉਹਨਾਂ ਨੂੰ ਖਿਡਾਉਣ ਵਾਲਾ ਕੋਈ ਹੈ ਨਹੀਂ।
ਹੂੰ। ਹੂੰ।
ਜਦੋਂ ਓਲੰਪਿਕ ਆਉਂਦਾ ਉਦੋਂ ਦੇਖਿਆ ਜਾਂਦਾ ਕਿ ਆਪਣੇ ਕਿੰਨੇ ਮੈਡਲ ਆ, ਗਿਣਤੀ ਦੇ ਮੈਡਲ ਆ ਜੀ, ਆਏ ਨਹੀਂ, ਆਪਣੇ ਪਲੇਅਰ ਹੀ ਹੈ ਨਹੀਂ।
ਹੂੰ।
ਕਹਿੰਦੇ ਪਲੇਅਰ ਕਿਉਂ ਨਹੀਂ, ਪਲੇਅਰਾਂ ਨੂੰ ਤਿਆਰ ਕਰਨ ਵਾਲੇ ਹੈ ਨੀ ਗੇ।
ਹੂੰ।
ਇਸ ਕਰਕੇ ਤਾਂ ਆਪਣੇ ਮੈਡਲ ਨਹੀਂ ਆ ਰਹੇ ਓਲੰਪਿਕ ਦੇ ਵਿੱਚੋਂ। ਜੇਕਰ ਟੀਚਰ ਹੋਣਗੇ, ਉਹ ਥੱਲਿਓਂ ਬੱਚਿਆਂ ਨੂੰ ਖਿਡਾਉਣਗੇ ਤਾਂ ਬੱਚੇ ਵੱਡੇ ਲੈਵਲ ਤੇ ਜਾਣਗੇ ਨਾ।
ਜ਼ਿੰਦਗੀ ਨਾਲ ਪਿਆਰ ਹੈ ਨਹੀਂ ਆਪਦੀ ਨਾਲ? ਠੀਕ ਹੈ, ਨੌਕਰੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਪ੍ਰਾਈਵੇਟ ਕਰਕੇ ਵੀ।
ਨਹੀਂ, ਜ਼ਿੰਦਗੀ ਨਾਲ ਪਿਆਰ ਹੈ, ਪਰ ਜ਼ਿੰਦਗੀ ਨਾਲ ਪਿਆਰ ਤੋਂ ਹੁਣ ਅਸੀਂ ਅੱਕ ਚੁੱਕੇ ਹਾਂ ਨਾ। ਇਕੱਲੇ ਪਿਆਰ ਜ਼ਿੰਦਗੀ ਨਾਲ ਪਿਆਰ ਨੂੰ ਕਦੇ ਜੇ ਜ਼ਿੰਦਗੀ ਵਿੱਚ ਜੋ ਅਸੀਂ ਕੀਤਾ ਸੋਚਿਆ ਵੀ ਅਸੀਂ ਤੇ 13 ਦਾ ਮੈਂ ਪਾਸ ਆਊਟ ਆ, ਸ਼ੁਰੂ ਤੋਂ 2008-10 ਦੇ ਵਿੱਚ ਇਹ ਸੋਚਿਆ ਸੀ ਮੈਂ 8ਵੀਂ 10ਵੀਂ ਚ ਪੜ੍ਹਦੇ ਨੇ ਕਿ ਮੈਂ ਇੱਕ ਟੀਚਰ ਲੱਗਣਾ, ਪੀਟੀ ਟੀਚਰ ਲੱਗਣਾ, ਪਰ 20 ਸਾਲ ਦੇ ਨੇੜੇ ਤੇੜੇ ਹੋਣ ਵਾਲੇ ਆ ਲਗਭਗ, ਤੇ ਮੈਨੂੰ ਹਜੇ ਤੱਕ ਇਹ ਮੇਰਾ ਸੁਪਨਾ ਨਹੀਂ ਪੂਰਾ ਹੈ।
ਹੂੰ। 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 ਹੂੰ।
ਜਦੋਂ ਸੁਪਨੇ ਨਹੀਂ ਪੂਰੇ ਹੁੰਦੇ, ਜ਼ਿੰਦਗੀ ਤੋਂ ਆਪਾਂ ਕੀ ਕਰਾਉਣਾ?
ਆਸ ਉਮੀਦ ਇਸ ਸਰਕਾਰ ਵੇਲੇ ਵੱਜੀ ਸੀ ਜਦੋਂ ਇਹ, ਕਿਉਂਕਿ 2021 ਤੋਂ ਤੁਹਾਡਾ ਪੋਰਟਲ ਜਿਹੜਾ ਹੈਗਾ ਪੋਰਟਲ ਹੀ ਨਹੀਂ ਆਨਲਾਈਨ ਕਰਾਇਆ, ਇਸ ਸਰਕਾਰ ਵੇਲੇ ਆਸ ਉਮੀਦ ਵੱਜੀ ਸੀ?
ਅਸੀਂ ਬਹੁਤ ਜ਼ਿਆਦਾ ਅੱਗੇ ਲੱਗ ਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਵੀ ਵੋਟਾਂ ਪਾਈਆਂ ਤੇ ਪਵਾਈਆਂ ਸੀ ਤਾਂ ਕਿ ਇਹਨਾਂ ਦਾ ਦੇਖੋ ਸਾਨੂੰ ਪੋਸਟਾਂ ਦੇਣਗੇ, ਟੀਚਰ ਲਾਉਣਗੇ। ਖੇਡਾਂ ਦੇ ਲੈਵਲ ਤੇ ਵਾਰ-ਵਾਰ ਗੱਲ ਕਰ ਰਹੇ ਸੀਗੇ ਹਰਿਆਣਾ ਕਿੱਥੇ ਜਾ ਰਿਹਾ, ਪੰਜਾਬ ਨਹੀਂ ਜਾ ਰਿਹਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਭਰਤੀ ਨਹੀਂ ਕੀਤੇ ਟੀਚਰ। ਪਰ ਇਹਨਾਂ ਨੇ ਇਹ ਕਿਹਾ ਸੀ ਅਸੀਂ ਟੀਚਰਾਂ ਨੂੰ ਭਰਤੀ ਕਰਾਂਗੇ, ਖੇਡਾਂ ਦੇ ਲੈਵਲ ਨੂੰ ਉੱਚਾ ਚੱਕ ਕੇ ਨਵੇਂ ਪਲੇਅਰ ਪੈਦਾ ਕਰਾਂਗੇ। ਪਰ ਉਦੋਂ ਆਸ ਉਮੀਦ ਬੱਝੀ ਸੀ, ਪਰ ਆਸ ਉਮੀਦ ਲਗਭਗ ਹੁਣ ਸਰਕਾਰ ਦਾ ਸਾਲ ਡੇਢ ਸਾਲ ਰਹਿ ਗਿਆ, ਸਾਡੀ ਵੀ ਟੁੱਟਦੀ ਨਜ਼ਰ ਆ ਰਹੀ ਹੈ ਸਾਨੂੰ।
ਹੈ ਨਹੀਂ ਕਿ ਹੁਣ ਆਸ ਉਮੀਦ ਕਿ ਇਹ ਸਰਕਾਰ ਕੋਈ ਨਾ ਕੋਈ ਰੁਜ਼ਗਾਰ ਦੇਊਗੀ?
ਅੱਜ ਤੱਕ ਤਾਂ ਆਸ ਉਮੀਦ ਨਹੀਂ ਹੈ ਸਰ ਜੀ, ਕੱਲ ਨੂੰ ਦਿੰਦੀ ਤਾਂ ਬਹੁਤ ਵਧੀਆ ਗੱਲ ਹੈ ਜੀ। ਅਸੀਂ ਵੀ ਟੈਂਕੀਆਂ ਤੋਂ ਥੱਲੇ ਆਵਾਂਗੇ, ਬੱਚਿਆਂ ਨੂੰ ਖੜਾਵਾਂਗੇ ਤੇ ਉਹਨਾਂ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹੋਈ ਕੋਈ ਮੀਟਿੰਗ?
ਨਹੀਂ, ਸਾਡੀ ਮੁੱਖ ਮੰਤਰੀ ਭਗਵੰਤ ਸਿੰਘ ਨਾਲ ਮੀਟਿੰਗ ਨਹੀਂ ਹੋਈ ਸਰ, ਸਾਡੀ ਹਰਜੋਤ ਬੈਂਸ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਹੋਈਆਂ।
ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਦਰਵਾਜ਼ੇ ਖੁੱਲੇ ਨੇ ਆਮ ਖਾਸ ਦੇ ਲਈ, ਜਦੋਂ ਮਰਜ਼ੀ ਆਓ, ਆ ਕੇ ਮਿਲੋ, ਹਰਾ ਪੈਨ ਤੁਹਾਡੇ ਲਈ ਚੱਲੂਗਾ।
ਸਰ, ਲਗਭਗ 2-3 ਧਰਨੇ ਸੀਐਮ ਦੀ ਕੋਠੀ ਅੱਗੇ ਵੀ ਲਾ ਚੁੱਕੇ ਹਾਂ, ਪਰ ਉਹਨਾਂ ਨੇ ਸਾਨੂੰ ਅੱਜ ਤੱਕ ਮੀਟਿੰਗ ਨਹੀਂ ਦਿੱਤੀ। ਅਸੀਂ ਬੜੇ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਵਾਰ ਗਿੱਦੜਬਾਹਾ ਮਿਲੇ ਸੀ, ਬਸ ਜਾਂਦੇ ਜਾਂਦੇ ਦੂਰੋਂ, ਹਾਂ ਤੁਹਾਡਾ ਮੈਨੂੰ ਪਤਾ ਹੈ ਦਾ ਪਤਾ, ਤੁਹਾਡਾ ਪਤਾ, ਇਹ ਕਹਿਤਾ, ਬਸ ਚੱਲ ਗਏ। ਪਤਾ ਨਹੀਂ ਵੀ ਹੁਣ ਉਹਨਾਂ ਨੂੰ ਪਤਾ ਹੈ ਕਿ ਵੈਸੇ ਹੀ ਕਹਿ ਰਹੇ ਆ।
ਤਾਂ ਫਿਰ ਉਹਨਾਂ ਆਮ ਲੋਕਾਂ ਦੇ ਲਈ ਕਿ ਉਹ ਕਿਹੜੇ ਆਮ ਲੋਕ ਨੇ ਜਿਨ੍ਹਾਂ ਦੇ ਲਈ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਸਾਡੇ ਦਰਵਾਜ਼ੇ ਖੁੱਲੇ ਆ?
ਸਰ, ਉਹ ਤਾਂ ਹੁਣ ਖਾਸ ਲੋਕ ਨੇ ਜੀ, ਉਹ ਆਮ ਲੋਕ ਨਹੀਂ ਹੈਗੇ। ਆਮ ਲੋਕ ਤਾਂ ਟੈਂਕੀਆਂ ਤੇ ਖੜੇ ਆ।
ਜੀ, ਧੰਨਵਾਦ, ਬਹੁਤ ਬਹੁਤ thank you. ਅੱਛਾ, ਮੈਨੂੰ ਇਹ ਜ਼ਰੂਰ ਦੱਸਿਓ ਕਿ ਹੁਣ ਠੀਕ ਆ, ਉਹ ਟੈਂਕੀ ਦੇ ਉੱਪਰ ਚੜ੍ਹੇ ਨੇ, ਤੁਸੀਂ ਇੱਕ ਮੰਗ ਨੂੰ ਲੈ ਕੇ ਜਿਹੜਾ ਹੈਗਾ ਚੜ੍ਹੇ ਹੋ, ਕਿੰਨੇ ਸਮੇਂ ਦੇ ਲਈ ਆ ਜਾਂ ਸਿਰਫ ਇੱਕ ਵਿਰੋਧ ਪ੍ਰਦਰਸ਼ਨ ਸਰਕਾਰ ਨੂੰ ਦਿਖਾਉਣਾ ਹੈ?
ਸਰ, ਸਾਡਾ ਅੱਜ ਦਾ ਸੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਪੰਜ ਜ਼ਿਲ੍ਹਿਆਂ ਦੇ ਅੰਦਰ ਸਾਡੇ ਜਿਹੜੇ ਸਾਥੀ ਆ ਟੈਂਕੀ ਦੇ ਉੱਪਰ ਚੜ੍ਹੇ ਆ। ਅੱਜ ਅਸੀਂ ਇੱਕ ਅਲਟੀਮੇਟਮ ਹੀ ਦੇਣ ਆਏ ਆ। ਅਗਰ ਸਾਡੀ ਜਿਹੜੀ ਆ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ ਪੱਕੇ ਤੌਰ ਤੇ ਇਸ ਟੈਂਕੀ ਦੇ ਉੱਪਰ ਬੈਠਾਂਗੇ ਜੀ।
ਤੁਹਾਨੂੰ ਕਿਉਂ ਲੱਗਦਾ ਕਿ ਇਹ ਸਰਕਾਰ ਵੀ ਦੂਸਰੀਆਂ ਸਰਕਾਰਾਂ ਵਾਂਗੂ ਲਾਰੇ ਲੱਪਿਆਂ ਦੇ ਵਿੱਚ, ਇਹ ਸਰਕਾਰ ਵੀ ਨਹੀਂ ਚਾਹੁੰਦੀ ਰੁਜ਼ਗਾਰ ਦੇਣਾ? ਕਿਉਂ ਲੱਗਦਾ, ਜਿਵੇਂ ਤੁਹਾਡੇ ਸਾਥੀ ਸ਼ੱਕ ਜ਼ਾਹਰ ਕਰ ਰਹੇ ਨੇ?
ਸਰ, ਸਾਨੂੰ ਇਦਾਂ ਲੱਗਦਾ ਵੀ ਜਿੱਦਾਂ ਮੀਟਿੰਗ ਮਿਲਦੀ ਹੈ ਤਾਂ ਮੀਟਿੰਗ ਦੇ ਵਿੱਚ ਸਾਨੂੰ ਹਫਤਾ 5 ਦਿਨ ਦਾ ਟਾਈਮ ਦਿੱਤਾ ਜਾਂਦਾ। ਅਸੀਂ ਉਹ ਸਮਾਂ ਜਦੋਂ ਪੂਰਾ ਕਰਕੇ ਆਉਂਦੇ ਨਾ, ਉਦੋਂ ਸਾਨੂੰ ਲੱਗਦਾ ਵੀ ਟੈਂਕੀ ਤੋਂ ਚੜ੍ਹੇ ਬਿਨਾਂ ਸਾਡਾ ਮਸਲਾ ਹੱਲ ਨਹੀਂ ਹੋਣਾ। ਹੁਣ ਤੱਕ ਜੇ ਆਪਾਂ ਪੁਰਾਣੀਆਂ ਭਰਤੀਆਂ ਦੇਖ ਲਈਏ, ਜਿੰਨਾ ਚਿਰ ਉਹ ਤਕੜਾ ਸੰਘਰਸ਼ ਨਹੀਂ ਕਰਦੇ ਉਦੋਂ ਤੱਕ ਉਹਨਾਂ ਦੀ ਭਰਤੀ ਪ੍ਰਕਿਰਿਆ ਪੂਰੀ ਨਹੀਂ ਹੁੰਦੀ। ਤੇ ਤੁਸੀਂ ਪਿੱਛੇ ਜਿਹਾ ਇੱਕ ਭਰਤੀ ਦੀ ਗੱਲ ਕੀਤੀ ਹੈ 5994, ਉਹਨਾਂ ਨੇ ਲੰਮਾ ਸਮਾਂ ਸੰਘਰਸ਼ ਕੀਤਾ ਤੇ ਤਾਂ ਜਾ ਕੇ ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲੇ ਆ। ਤੇ ਸਾਨੂੰ ਵੀ ਉਹਨਾਂ ਤੋਂ ਹੀ ਇਹੀ ਸੇਖ ਮਿਲੀ ਹੈ ਵੀ ਜਿੰਨਾ ਚਿਰ ਅਸੀਂ ਨਹੀਂ ਟੈਂਕੀ ਤੇ ਬੈਠਦੇ ਤੇ ਲੱਗਦਾ ਸਾਡਾ ਵੀ ਪੋਰਟਲ ਆਨਲਾਈਨ ਨਹੀਂ ਹੁੰਦਾ।
ਤਾਂ ਇਹ ਪੀਟੀਆਈ 2000 ਬੇਰੁਜ਼ਗਾਰ ਜਥੇਬੰਦੀ ਤੋਂ ਨੇ, ਜਿਨ੍ਹਾਂ ਨੂੰ ਇੱਕ ਜੋ ਕਹਿੰਦੇ ਨੇ ਕਿ ਸਾਨੂੰ ਪਿਛਲਿਆਂ ਤੋਂ ਇੱਕ ਸਿੱਖ ਜ਼ਰੂਰ ਮਿਲੀ ਆ, ਜਿਹੜੀ ਕਿ ਕਿਤੇ ਨਾ ਕਿਤੇ ਸਰਕਾਰਾਂ ਦੇ ਲਈ ਸ਼ਰਮਨਾਕ ਆ। ਉਹ ਕਹਿੰਦੇ ਨੇ ਕਿ ਜਿਵੇਂ ਪਿਛਲਿਆਂ ਨੂੰ ਰੁਜ਼ਗਾਰ ਟੈਂਕੀਆਂ ਤੇ ਚੜ੍ਹ ਕੇ ਮਿਲਿਆ ਸੀ, ਉਵੇਂ ਸਾਨੂੰ ਵੀ ਲੱਗਦਾ ਕਿ ਸਾਨੂੰ ਰੁਜ਼ਗਾਰ ਟੈਂਕੀਆਂ ਤੇ ਚੜ੍ਹ ਕੇ ਹੀ ਜਿਹੜਾ ਹੈਗਾ ਉਹ ਮਿਲਣਾ। ਇਹਨਾਂ ਦੇ ਵਿੱਚ ਇੱਕ ਸਾਥੀ ਐਸਾ ਵੀ ਆ ਜੋ ਸਿਰਫ ਉਡੀਕ ਦੇ ਵਿੱਚ ਹੀ ਉਹ ਓਵਰੇਜ ਹੋਇਆ, ਪਰ ਉਹ ਕਹਿੰਦੇ ਨੇ ਕਿ ਮੈਂ ਸਾਥੀਆਂ ਦੇ ਆਪਣਿਆਂ ਦੇ ਨਾਲ ਜ਼ਰੂਰ ਹਾਂ, ਉਡੀਕਦੇ ਰਹੇ। ਇਸ ਸਰਕਾਰ ਤੋਂ ਵੀ ਆਸ ਸਾਨੂੰ ਜਿਹੜੀ ਹੈਗੀ ਆ ਉਹ ਬੱਝੀ ਸੀ, ਪਰ ਹੁਣ ਉਹ ਆਸ ਜਿਹੜੀ ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆਉਂਦੀ ਹੈ। ਇੱਕ ਵਾਰੀ ਮੈਂ ਫਿਰ ਦਿਖਾ ਦੇਵਾਂ ਕਿ ਦੋ ਸਾਥੀ ਜਿਹੜੇ ਨੇ ਇਹਨਾਂ ਦੇ ਵਿੱਚੋਂ ਉਹ ਟੈਂਕੀ ਤੇ ਚੜ੍ਹੇ ਨੇ। ਇਹ ਕਹਿੰਦੇ ਨੇ ਕਿ ਸਿਰਫ ਅੱਜ ਅਸੀਂ ਸੰਕੇਤਕ ਹੈ, ਅਸੀਂ ਦੱਸਣ ਜ਼ਰੂਰ ਆਏ ਹਾਂ ਕਿ ਜੇਕਰ ਹਾਲੇ ਵੀ ਸਾਡੀ ਮੰਗ ਜਿਹੜੀ ਹੈਗੀ ਆ ਉਹ ਨਹੀਂ ਮੰਨੀ ਜਾਂਦੀ, ਨਹੀਂ ਸੁਣਿਆ ਜਾਂਦਾ, ਤਾਂ ਉਸ ਤੋਂ ਬਾਅਦ ਵਿਰੋਧ ਪ੍ਰਦਰਸ਼ਨ ਸਾਡਾ ਲੰਬੇ ਸਮੇਂ ਦੇ ਲਈ ਚੱਲੂਗਾ। ਕੁਝ ਸਾਥੀ ਉੱਪਰ ਨੇ, ਕੁਝ ਸਾਥੀ ਨੀਚੇ ਜਿਹੜੇ ਹੈਗੇ ਨੇ ਉਹ ਧਰਨਾ ਪ੍ਰਦਰਸ਼ਨ, ਵਿਰੋਧ ਪ੍ਰਦਰਸ਼ਨ ਕਰਦੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ।